ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਨਾ ਅਸੀਂ ਇੱਕ ਦੱਸਦੇ ਹਾਂ ਜੀ ਗੱਲ, ਜਿਹੜਾ ਕਿ ਆਪਣਾ ਅੱਧਾ ਸਿਰ ਦੁਖਦਾ ਹੁੰਦਾ ਨਾ, ਉਹਦੇ ਬਾਰੇ ਅੱਜ ਤੁਹਾਨੂੰ ਮੰਮੀ ਦੱਸਣਗੇ ਤੇ ਕਿਵੇਂ ਕਹਾਣੀ ਪਾਉਣੀ ਹੈ ਤੇ ਕੀ ਟਾਈਮ ਆਪਾਂ ਕਹਾਣੀ ਸੁਣਨੀ ਹੈ। ਤੇ ਜੇਕਰ ਤੁਹਾਡਾ ਵੀ ਇਸ ਤਰ੍ਹਾਂ ਅੱਧਾ ਸਿਰ ਦੁਖਦਾ ਤਾਂ ਇਹਨੂੰ ਜ਼ਰੂਰ ਕਹਾਣੀ ਨੂੰ ਸੁਣੋ ਧਿਆਨ ਨਾਲ, ਰਿਪੀਟ ਕਰਕੇ ਤੁਸੀਂ ਸੁਣ ਸਕਦੇ ਹੋ, ਤੁਹਾਨੂੰ ਜ਼ਰੂਰ ਫਾਇਦਾ ਹੋਊਗਾ। ਲੈ ਮੰਮੀ, ਦੱਸੋ ਕਿਵੇਂ ਦੱਸਣੀ ਹੈ ਫਿਰ ਤੁਸੀਂ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅੱਧੇ ਸਿਰ ਦੀ ਕਹਾਣੀ ਜੀ, ਤੁਸੀਂ ਜਦੋਂ ਵੀ ਸਿਰ ਦੁਖਦਾ ਤੁਹਾਡਾ, ਤੁਸੀਂ ਸੁਣ ਸਕਦੇ ਹੋ। ਇਹ ਐਵੇਂ ਸਿਰ ਫੜਨਾ ਦੂਸਰੇ ਬੰਦੇ ਨੇ, ਫੜ ਕੇ ਤੇ ਫੇਰ ਤੁਸੀਂ ਬੋਲਣਾ। ਜਿਹੜਾ ਬੰਦਾ ਕਹਾਣੀ ਸੁਣਾ ਰਿਹਾ, ਉਹ ਬੋਲ ਰਿਹਾ, ਦੂਜੇ ਨੇ ਹੂੰ ਐਂ ਕਹਿ ਕੇ ਕਹਾਣੀ ਦਾ ਹੁੰਗਾਰਾ ਵੀ ਦੇਣਾ, ਠੀਕ ਹੈ ਜੀ। ਤੇ ਤਿੰਨ ਡੰਗ ਸੁਣਨੀ ਹੁੰਦੀ ਹੈ। ਸਵੇਰੇ ਸੂਰਜ ਨਿਕਲਦਾ ਜਦੋਂ ਲਾਲ ਲਾਲ ਟਿੱਕੀ ਹੁੰਦੀ ਹੈ, ਉਸ ਵੇਲੇ ਸੁਣਨੀ ਹੈ। ਸ਼ਾਮ ਨੂੰ ਜਦੋਂ ਛਿਪਦਾ, ਉਸ ਵੇਲੇ ਸੁਣਨੀ ਹੈ। ਦੋ ਡੰਗ, ਤੀਸਰੇ ਡੰਗ ਫੇਰ ਉਦਾਂ ਹੀ ਸੁਣਨੀ ਹੈ। ਤੇ ਮੈਂ ਤੁਹਾਨੂੰ ਕਹਾਣੀ ਪਾ ਕੇ ਸੁਣਾਉਣੀ ਹੈ, ਤੁਸੀਂ ਦੇਖਿਓ, ਠੀਕ ਹੈ। ਪੰਜ ਪਾਂਡਿਆ, ਛੇਵਾਂ ਨਰੈਣਿਆ, ਗਿਆ ਲੱਕੜਹਾਰੇ ਦੇ, ਲੱਕੜਹਾਰਿਆ ਮੈਨੂੰ ਲੱਕੜਾਂ ਦੇ, ਲੱਕੜਾਂ ਇੱਥੇ ਹੈ ਨਹੀਂ, ਕਹੀ ਕੁਹਾੜੇ ਜੋ ਮਗਰ ਲੱਗ ਗਏ, ਕਹੀ ਕੁਹਾੜੇ ਥਾਂ ਰੱਖ, ਲੱਕੜਾਂ ਮੈਥੋਂ ਲੈ। ਪੰਜ ਪਾਂਡਿਆ, ਛੇਵਾਂ ਨਰੈਣਿਆ, ਗਿਆ ਘੁਮਿਆਰਾਂ ਦੇ, ਘੁਮਿਆਰਾ ਘੁਮਿਆਰਾ ਤੌੜੀ ਦੇ, ਤੌੜੀ ਇੱਥੇ ਹੈ ਨਹੀਂ, ਜੋ ਮਿੱਟੀ ਗਾਰਾ ਮਗਰ ਲੱਗ ਗਿਆ, ਮਿੱਟੀ ਗਾਰਾ ਥਾਂ ਰੱਖ, ਤੌੜੀ ਮੈਥੋਂ ਲੈ। ਪੰਜ ਪਾਂਡਿਆ, ਛੇਵਾਂ ਨਰੈਣਿਆ, ਗਿਆ ਬਾਗੀ ਦੇ, ਬਾਗੀਆ ਬਾਗੀ ਮੈਨੂੰ ਦੁੱਧ ਦੇ, ਦੁੱਧ ਇੱਥੇ ਹੈ ਨਹੀਂ, ਕੱਟੀਆਂ ਵੱਛੀਆਂ ਜੋ ਮਗਰ ਲੱਗ ਗਈਆਂ, ਕੱਟੀਆਂ ਵੱਛੀਆਂ ਥਾਂ ਰੱਖ, ਦੁੱਧ ਮੈਥੋਂ ਲੈ। ਪੰਜ ਪਾਂਡਿਆ, ਛੇਵਾਂ ਨਰੈਣਿਆ, ਗਿਆ ਬਾਣੀਏ ਦੇ, ਬਾਣੀਆ ਬਾਣੀਆ ਮੈਨੂੰ ਚੌਲ ਦੇ, ਚੌਲ ਇੱਥੇ ਹੈ ਨਹੀਂ, ਤੱਕੜੀ ਵੱਟੇ ਜੋ ਮਗਰ ਲੱਗ ਗਏ, ਤੱਕੜੀ ਵੱਟੇ ਥਾਂ ਰੱਖ, ਚੌਲ ਮੈਥੋਂ ਲੈ। ਪੰਜ ਪਾਂਡਿਆ, ਛੇਵਾਂ ਨਰੈਣਿਆ, ਗਿਆ ਬਾਣੀਏ ਦੇ, ਗਿਆ ਮਿਸਤਰੀਆਂ ਦੇ, ਮਿਸਤਰੀਆਂ ਮਿਸਤਰੀਆਂ ਡੋਈ ਦੇ, ਡੋਈ ਇੱਥੇ ਹੈ ਨਹੀਂ, ਤੇਸੀਆਂ ਆਰੀਆਂ ਜੋ ਮਗਰ ਲੱਗ ਗਈਆਂ, ਤੇਸੀਆਂ ਆਰੀਆਂ ਥਾਂ ਰੱਖ, ਡੋਈ ਮੈਥੋਂ ਲੈ। ਵੀ ਰੋਹੀ ਬੀਹਾਬਾਨ 'ਚ ਗਿਆ, ਇੱਟਾਂ ਦਾ ਚੁੱਲ੍ਹਾ ਬਣਾਇਆ, ਲੱਕੜਾਂ ਨਾਲ ਅੱਗ ਮਚਾਈ, ਉੱਤੇ ਤੌੜੀ ਧਰੀ, ਵਿੱਚ ਦੁੱਧ ਪਾਇਆ, ਵਿੱਚ ਚੌਲ ਪਾਏ, ਡੋਈ ਨਾਲ ਹਿਲਾਏ। ਉੱਤੇ ਬੈਠਾ ਸੀ ਅੱਧ ਸਿਰਾ, ਉਹ ਵਿੱਚ ਡਿੱਗ ਪਿਆ, ਖੱਦ ਖੱਦ ਕਰਕੇ ਰਿੱਝਣ ਲੱਗ ਗਿਆ। ਕਹਿੰਦਾ, ਤੂੰ ਕੌਣ? ਕਹਿੰਦਾ, ਮੈਂ ਅੱਧ ਸਿਰਾ। ਕਹਿੰਦਾ, ਕੀ ਕੰਮ ਕਰਦਾ? ਕਹਿੰਦਾ, ਸਵੇਰੇ ਸੁੱਤੇ ਉੱਠਦੇ ਸਿਰ 'ਚ ਵੜ ਜਾਂਦਾ ਤੇ ਆਥਣ ਨੂੰ ਕੁਹਾੜੇ ਵਾਂਗੂ ਸਿਰ ਪਾੜਦਾ। ਅੱਧ ਸਿਰਾ ਗਿਆ, ਫਿਰ ਤੁਸੀਂ ਕਹਿਣਾ ਗਿਆ, ਅੱਧ ਸਿਰਾ ਗਿਆ, ਗਿਆ, ਢੱਠੇ ਚਿਰ ਪਿਆ, ਪਿਆ, ਅੱਧ ਸਿਰਾ ਗਿਆ, ਗਿਆ।
ਲੋ ਜੀ, ਆਪਾਂ ਤੁਹਾਨੂੰ ਮਤਲਬ ਕਿ ਕਈ ਵਾਰ ਕੀ ਹੁੰਦਾ ਨਾ ਜੀ, ਸਵੇਰੇ ਉੱਠਣ ਸਾਰ ਹੀ ਆਪਣਾ ਸਿਰ ਦਰਦ ਦੀ ਇੱਕ ਸਾਈਡ ਸਿਰ ਦਰਦ ਹੁੰਦਾ ਹੁੰਦਾ ਤੇ ਇੱਕ ਸਾਈਡ ਨਹੀਂ ਹੁੰਦਾ ਹੁੰਦਾ, ਕਈ ਵਾਰ ਸੱਜਾ ਪਾਸਾ, ਕਈ ਵਾਰ ਖੱਬਾ ਪਾਸਾ। ਇਹ ਹੁੰਦਾ ਜੀ ਅੱਧ ਸਿਰਾ, ਇਹਨੂੰ ਅੱਧ ਸਿਰਾ ਕਹਿੰਦੇ ਨੇ। ਤੇ ਜੇਕਰ ਮਤਲਬ ਕਿ ਤੁਹਾਡਾ ਅੱਧਾ ਸਿਰ ਦੁਖਦਾ ਤਾਂ ਇਹ ਕਹਾਣੀ ਸੁਣਨ ਨਾਲ ਜ਼ਰੂਰ ਤੁਹਾਨੂੰ ਫਾਇਦਾ ਹੋਊਗਾ। ਤੁਸੀਂ ਵੀ ਜ਼ਰੂਰ ਸੁਣ ਕੇ ਦੇਖਿਓ, ਕਿਉਂਕਿ ਜਿਹੜੇ ਮਤਲਬ ਕਿ ਆਪਾਂ ਨੂੰ ਦਵਾਈ ਲੈਣ ਦੀ ਵੀ ਲੋੜ ਨਹੀਂ ਪੈਂਦੀ ਜੀ ਇਹਦੇ ਵਿੱਚ, ਇਹ ਅੱਧ ਸਿਰਾ ਕਹਾਣੀ ਨਾਲ ਹੀ ਠੀਕ ਹੁੰਦਾ ਹੁੰਦਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਜੋ ਐਵੇਂ ਦੀਆਂ ਵੀਡੀਓ ਅਸੀਂ ਹੋਰ ਵੀ ਤੁਹਾਡੇ ਨਾਲ ਸ਼ੇਅਰ ਕਰੀਏ। ਅਪਣਾ ਕੇ ਜ਼ਰੂਰ ਦੇਖਿਓ, 100% ਤੁਹਾਨੂੰ ਅੱਧੇ ਸਿਰ ਦਾ ਫਾਇਦਾ।